ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਨਿਯਾਮਦੀਨ ਵਾਲਾ। ਸ਼ਾਰਟ ਦੀ ਜੇਕਰ ਦੋਸਤੋ ਗੱਲ ਕਰੀਏ ਤੇ ਲੋਕਲ ਏਰੀਏ ਵਾਲੇ ਵੀਰ ਜਿਹੜੇ ਹੈਗੇ ਆ, ਠੀਕ, ਨਿਜ਼ਾਮੀ ਵਾਲਾ ਪਿੰਡ ਵੀ ਬਹੁਤੇ ਵੀਰ ਜਾਣਦੇ ਆ। ਤੇ ਨਿਯਾਮਦੀਨ ਵਾਲੇ ਪਿੰਡ ਤੁਸੀਂ ਵਿਜ਼ਿਟ ਕਰਨੀ ਆ ਦੋਸਤੋ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਭਾਜੀ ਸੂਬਾ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ, ਪਹਿਲੀ ਵੀਡੀਓ ਆ ਆਪਣੀ ਇਸ ਪਿੰਡ ਤੋਂ। ਤੇ ਪਸ਼ੂ ਆਪਾਂ ਤੁਹਾਨੂੰ ਦਿਖਾ ਦਾਂਗੇ ਅੱਜ, ਤਕਰੀਬਨ ਦੋ ਵੱਡੀਆਂ ਮੱਝਾਂ ਦਿਖਾ ਦਾਂਗੇ ਤੋਕੜ ਗੱਬਣ, ਇੱਕ ਚੈੱਕ ਪਾਸ ਆ ਦੋਸਤੋ ਤੇ ਇੱਕ ਕੋਈ 25 ਕੁ ਦਿਨਾਂ ਦੀ ਬਣੀ ਆ ਤੇ ਚੰਗੇ ਦੁੱਧ ਤੇ ਵੀ ਚੱਲ ਰਹੀ ਆ, ਬਾਕੀ ਨਾਲ ਦੀ ਨਾਲ ਬਣੀ ਵੀ ਹੈਗੀ ਆ, ਠੀਕ ਆ। ਤੇ ਇਧਰੋਂ ਇੱਕ ਪਾਸਿਓਂ ਮੈਂ ਤੁਹਾਨੂੰ ਇਧਰੋਂ ਦਿਖਾ ਦੇਣਾ ਦੋਸਤੋ, ਇੱਕ ਸਾਹੀਵਾਲ ਵਹਿੜ ਵਿਕਾਊ ਆ, ਠੀਕ ਆ ਜੀ। ਸਾਹੀਵਾਲ ਕ੍ਰੋਸਿੰਗ ਦੇ ਵਿੱਚ ਵਹਿੜ ਵਿਕਾਊ ਆ ਤੇ ਨਾਲ ਇੱਕ ਹੀਫਰ ਦਿਖਾ ਦਾਂਗੇ, ਬਿਲਕੁਲ ਛੋਟਾ ਬੱਚਾ ਦਿਖਾ ਦਾਂਗੇ। ਇੱਕ ਵੱਛੀ HF breed ਦੀ ਜਿਹੜੀ ਦੋਸਤੋ ਵੱਛੀ ਵਿਕਾਊ ਆ। ਸੋ ਚਾਹਵਾਨ ਵੀਰ ਕੋਈ ਰੱਖਣਾ ਚਾਹੁੰਦਾ ਘਰੇ, ਠੀਕ ਆ ਜੀ, ਪਾਲਣਾ ਚਾਹੁੰਦਾ ਤੇ ਸ਼ੌਂਕ ਰੱਖਦਾ ਤੇ ਤੁਸੀਂ ਉਹ ਵੱਛੀ ਵੀ ਖਰੀਦ ਸਕਦੇ ਜੇ। ਤੇ ਸਾਹੀਵਾਲ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾਵਾਂਗੇ, ਇਹ ਗੱਭਣ ਅੱਗੇ ਤਿਆਰੀ ਤੇ ਆ, ਕੁਝ ਕੁ ਦਿਨਾਂ ਤੱਕ ਸੂਪੂ ਕਰਮ ਵਾਲੀ। ਦੋਸਤੋ, ਜਦੋਂ ਆਪਾਂ ਮਖੂ ਤੋਂ ਨੈਸ਼ਨਲ ਹਾਈਵੇ ਬਠਿੰਡਾ, ਮਖੂ ਤੋਂ ਅੰਮ੍ਰਿਤਸਰ ਜਾਂਦੇ ਆ ਤੇ ਮਖੂ ਤੋਂ 3 ਕਿਲੋਮੀਟਰ ਦੀ ਦੂਰੀ ਬੰਗਾਲੀ ਵਾਲਾ ਪੁਲ ਆ। ਬੰਗਾਲੀ ਵਾਲੇ ਪੁਲ ਤੋਂ ਇੱਕ ਸੜਕ ਨਿਕਲਦੀ ਆ ਲਹਿੰਦੇ ਪਾਸੇ ਵੱਲ ਨੂੰ, ਜਿਹੜੀ ਪਿੰਡ ਨਿਜ਼ਾਮੀ ਵਾਲੇ ਤੋਂ ਹੋ ਕੇ ਸਿੱਧੀ ਅੱਗੇ ਪਿੰਡ ਵੱਟੂ ਭੱਟੀ ਤੇ ਫਤਿਹਗੜ੍ਹ ਸਭਰਾ ਨੂੰ ਨਿਕਲ ਜਾਂਦੀ ਹੈ ਤੇ ਸੜਕ ਜਿਹੜੀ ਅੱਗੇ ਮੱਲਾਂ ਵਾਲੇ ਖਾਸ ਨੂੰ ਵੀ ਚਲੀ ਜਾਂਦੀ ਹੈ। ਤੇ ਬੰਗਾਲੀ ਵਾਲੇ ਪੁਲ ਤੋਂ ਤਕਰੀਬਨ ਕੋਈ ਅੱਧਾ ਕਿਲੋਮੀਟਰ ਦੀ ਦੂਰੀ, ਬਿਲਕੁਲ ਪਹਿਲਾ ਪਿੰਡ ਨਾਲ ਨਿਜ਼ਾਮੀ ਵਾਲਾ। ਤੇ ਪਿੰਡ ਤੁਸੀਂ ਵਿਜ਼ਿਟ ਕਰਕੇ ਜਿੰਨੇ ਵੀ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ, ਉਹਨਾਂ ਦੀ ਜਾਂਚ ਨਰਕ ਪਰਖ ਕਰ ਸਕਦੇ ਜੇ, ਘਰ ਆਣ ਕੇ ਚੋ ਕੇ ਵੇਖ ਸਕਦੇ ਜੇ ਜਿਹੜੇ ਪਸ਼ੂ ਦੁੱਧ ਤੇ ਚੱਲਣ ਡਏ ਨੇ। ਤੇ ਜਿਹੜਾ ਗੱਭਣ ਪਸ਼ੂ ਆਪਾਂ ਤੁਹਾਨੂੰ ਦਿਖਾਵਾਂਗੇ, ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਆਪਣੀ ਤਸੱਲੀ ਜਿਹੜੀ ਆ ਜ਼ਰੂਰ ਯਕੀਨੀ ਬਣਾ ਲਿਓ। ਵੈਸੇ ਵੀਡੀਓ ਆਪਣੀ ਪਹਿਲੀ ਆ, ਸਰਦਾਰ ਸੂਬਾ ਸਿੰਘ ਉਹਨਾਂ ਦੇ ਨਾਲ ਪੂਰੀ ਗੱਲਬਾਤ ਕਰਦੇ ਆ। ਅੱਜ ਤਰੀਕ ਦੋਸਤੋ 25 ਮਾਰਚ, ਸਮਾਂ ਕੋਈ ਮਾਰਨਿੰਗ 11:30 11:45 ਵਜੇ ਦਾ। ਸਭ ਤੋਂ ਪਹਿਲਾਂ ਸਰਦਾਰ ਸੂਬਾ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਤੁਹਾਡੇ ਜੀ ਆਇਆਂ ਨੂੰ।
ਠੀਕ ਹੈ ਜੀ। ਅੱਛਾ ਭਾਜੀ ਸੂਬਾ ਸਿੰਘ ਜੀ, ਅੱਜ ਜਿਹੜੇ ਆਪਣੇ ਕੋਲ ਪਸ਼ੂ ਆ, ਵੈਸੇ ਪਸ਼ੂ ਵਪਾਰ ਦਾ ਕੰਮ ਹੀ ਆਪਣਾ?
ਹਾਂਜੀ।
ਤੇ ਕਿੰਨੇ ਕੁ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ ਜੀ?
ਆਪਾਂ ਨੂੰ ਭਾਜੀ ਸਮਾਂ ਤਾਂ ਵਾਹਵਾ ਹੋ ਗਿਆ, ਆਪਾਂ ਤੇ 13 ਦੇ ਲੱਗੇ ਆ, 2013 ਦੇ ਵਪਾਰ ਦੇ ਗਾ ਆਪਣਾ।
ਲੱਗ ਸਮ ਜਿਹੜਾ 10 11 12 ਸਾਲ ਹੋ ਗਏ।
ਹਾਂਜੀ, ਹੋ ਗਏ ਆ ਜੀ।
ਹਾਂ, ਠੀਕ
ਤੇ ਵੀਡੀਓ ਆਪਾਂ ਪਹਿਲੀ ਪਾ ਰਹੇ ਆ ਤੇ ਵੀ ਚਲੋ ਸੀਜ਼ਨ ਚ ਕੇਰਾਂ ਨਹੀਂ ਮਾਲ ਲਿਆਈਦਾ।
ਠੀਕ ਹੈ ਜੀ।
ਖੇਤੀਬਾੜੀ ਦਾ ਆਪਣਾ ਕੰਮ ਹੈ ਨਾਲ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਅੱਛਾ ਭਾਜੀ, ਜਿਹੜੇ ਅੱਜ ਆਪਾਂ ਪਸ਼ੂ ਦਿਖਾਉਣੇ, ਇੱਕ ਤਾਂ ਚੈੱਕ ਪਾਸ ਗੱਭਣ ਤੋਕੜ ਆਪਣੇ ਕੋਲ ਮੱਝ ਮੌਜੂਦ ਆ।
ਹਾਂਜੀ।
ਤੇ ਇੱਕ ਜਿਹੜੀ ਆਪਣੇ ਕੋਲ ਮੱਝ ਆ, ਦੁੱਧ ਤੇ ਵੀ ਚੰਗੇ ਤੇ ਚੱਲ ਰਹੀ ਆ, ਵੀ ਸੱਜਣਾ ਸੱਜਣਾ ਵਾਲਾ ਦੁੱਧ ਹੀ ਕਹਿ ਸਕਦੇ ਆ।
ਹਾਂਜੀ।
ਤੇ ਨਾਲ ਦੀ ਨਾਲ ਤੁਸੀਂ ਦੱਸਿਆ ਸੀ ਵੀ 25 ਕੁ ਦਿਨਾਂ ਦੀ ਬਣੀ ਵੀ ਆ।
ਹਾਂਜੀ।
ਇੱਕ ਆਪਣੀ ਵੱਛੀ ਦਿਖਾਉਣੀ ਆ, ਵਹਿੜ ਦਿਖਾਉਣੀ ਆ ਵੀ ਜਿਹੜੀ ਗੱਭਣ ਤਿਆਰ ਆ।
ਹਾਂਜੀ।
ਤੇ ਨਾਲ ਦੀ ਨਾਲ ਇੱਕ ਹੀਫਰ ਵੱਛੀ ਆ ਵੀ ਜਿਹੜਾ ਛੋਟਾ ਬੱਚਾ ਕਾਫ ਆ, ਉਹ ਵੀ ਵਿਕਾਊ HF breed ਦੇ ਵਿੱਚ।
ਹਾਂਜੀ।
ਤੇ ਸ਼ੁਰੂਆਤ ਆਪਾਂ ਕਰਦੇ ਆ ਜੀ, ਇੱਕ ਪਾਸਿਓਂ ਸ਼ੁਰੂਆਤ ਆਪਾਂ ਇਸ ਮੱਝ ਤੋਂ ਭਾਜੀ ਕਰ ਲੈਂਦੇ ਆ। ਸੋ ਦੋਸਤੋ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸ ਮੱਝ ਤੋਂ ਕਰਦੇ ਆ, ਠੀਕ ਹੈ ਜੀ।
ਠੀਕ ਹੈ ਜੀ।
ਇਹ ਮੱਝ ਦੀ ਪੂਰੀ ਡਿਟੇਲ ਆਪਾਂ ਲੈ ਲੈਂਦੇ ਆ। ਤੋਕੜ ਗੱਬਣ ਮੱਝ ਆ, ਚੈੱਕ ਪਾਸ ਆ, ਬਾਕੀ ਕੋਈ ਵੀਰ ਆਪਣੀ ਤਸੱਲੀ ਤੁਸੀਂ ਕਰ ਸਕਦਾ ਘਰੇ ਆਣ ਕੇ, ਠੀਕ ਹੈ ਜੀ। ਡਾਕਟਰ ਸਾਹਿਬ ਤੋਂ ਤੁਸੀਂ ਵੀ ਚੈੱਕ ਕਰਵਾ ਸਕਦੇ ਜੇ ਸਾਈ ਬਿਆਨਾ ਕਰਕੇ।
ਤੇ ਭਾਜੀ ਇਹਦੀ ਡਿਟੇਲ ਕਰ ਦਈਏ ਸਾਂਝੀ, ਇਹ ਕਿੰਨਵੇਂ ਸੂਬੇ ਦੇ ਵਿੱਚ ਹੁਣ ਚੱਲ ਰਹੀ ਤੇ ਗਾਂ ਕਿੰਨਵੇਂ ਸੂਬੇ ਲਈ ਗੱਭਣ ਚੈੱਕ ਪਾਸ ਆ?
ਇਹ ਭਾਜੀ ਗਾਂ ਇਹਨੇ ਤੀਜਾ ਸੂਆ ਸੂਈ ਆ, ਚੌਥੇ ਸੂਏ ਦੀ ਗਾਂ ਗੱਭ ਆ ਮੈਂ।
ਜੀ ਠੀਕ ਹੈ ਜੀ, ਚੌਥੇ ਸੂਬੇ ਦੀ।
ਹਾਂਜੀ।
ਠੀਕ ਹੈ ਜੀ। ਅੱਜ ਕਿੰਨੇ ਮਹੀਨੇ ਦੀ ਗੱਭਣ ਚੈੱਕ ਪਾਸ ਆ ਜੀ ਇਹ?
ਇਹ ਛੇਵਾਂ ਦੇ ਲਾਗੇ ਅੱਪੜ ਗਈ ਜੀ, ਛੇਆਂ ਦੇ।
6 ਮਹੀਨਿਆਂ ਦੇ।
ਹਾਂਜੀ।
ਠੀਕ ਹੈ ਜੀ। ਹੁਣ ਦੁੱਧ ਦੇ ਥੱਲੇ ਕਿੰਨਾ ਕੁ ਹਾਜ਼ਰ ਆ ਜੀ?
ਦੁੱਧ ਜੀ 7 ਕਿਲੋ ਹੀ ਹੈਗਾ, ਤੇ ਕਿਹੜਾ ਵਾਲੇ ਵੀ ਆਪਾਂ ਕਿਵੇਂ ਤੁਸੀਂ ਆਂਦੇ ਤੇ ਆਨਲਾਈਨ ਤੇ ਕਿਸੇ ਵੀਰ ਨੇ ਘੱਲੀ ਤੇ 6 ਕਿਲੋ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਉਹਦੇ ਚ 7 ਕਿਲੋ ਘਰੇ ਚਵਾਏ ਵੀ ਤਾਂ
ਮਤਲਬ ਘਰੇ ਆ ਕੇ ਕੋਈ ਚੋਲੇ ਤੇ ਬੇਸ਼ੱਕ 7 ਲੱਖ ਸਾਹਮਣੇ ਆ ਕੋਈ।
ਘਰੇ ਆਣ ਕੇ ਇੱਥੇ ਆਪਣੇ ਚੋਹ ਆਪਾਂ 7 ਕਿਲੋ ਚਵਾਵਾਂਗੇ, ਤੇ ਆਨਲਾਈਨ ਦੀ ਆਪਾਂ ਧਾਰ ਵੀ ਨਾ ਮਾਰੇ, 6 ਕਿਲੋ ਦੀ ਗਾਰੰਟੀ ਹੋਊ ਆਪਣੀ।
ਠੀਕ ਹੈ, 6 ਕਿਲੋ ਦੀ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਅੱਗੇ ਚੌਥੇ ਸੂਬੇ ਦੀ ਬਣੀ ਆ, ਚੌਥੇ ਸੂਬੇ ਦੀ ਗੱਭਣ ਆ, 6 ਮਹੀਨੇ ਕੰਪਲੀਟ ਆ, 7ਵੇਂ ਮਹੀਨੇ ਦੇ ਵਿੱਚ ਪੈਰ ਆ। ਠੀਕ ਆ ਜੀ। 6 ਮਹੀਨੇ ਵੈਸੇ ਪੂਰੇ ਹੋ ਚੁੱਕੇ ਆਪਣੇ।
ਹਾਂਜੀ, ਤਾਜੀ ਮੈਂ ਨੇ 15 ਲੀਟਰ ਦੁੱਧ ਚਵਾਇਆ ਜੀ।
ਠੀਕ ਹੈ ਜੀ। ਤੇ ਬਾਕੀ ਭਾਜੀ ਚੋਣ ਚਾਣ ਕਿੱਦਾਂ, ਸਾਫ ਸੁਥਰੀ ਹੈ ਬਿਲਕੁਲ?
ਬਹੁਤ ਜੀ, ਬਹੁਤ ਵਧੀਆ ਜੀ।
ਤੇ ਮਿਲਦੀ ਕਿਵੇਂ ਆ ਫਿਰ ਇਹ?
ਮਿਲਦੀ ਭਾਜੀ ਉੱਥੇ ਤੇ ਚੋਂਦੇ ਆ ਦੋ ਵੇਲੇ, ਉਤਰਾ ਚੋਕ ਲਿਆਂਦੀ ਆ।
ਹਾਂਜੀ,
ਕਿਦਨ ਦੀ ਮੇਰੇ ਘਰੇ ਅੱਜ ਚੌਥਾ ਦਿਨ ਹੋ ਚੱਲਿਆ, ਮੇਰੇ ਘਰੇ ਟੀਕਾ ਲੈਂਦੀ ਆ, ਤੇ ਟੀਕਾ ਕਿਤੋਂ ਲਾ ਦਈਏ ਲੱਤ ਨਹੀਂ ਲਾਉਂਦੀ, ਬਾਲਟੀ ਥੱਲੇ ਰੱਖ ਦਈਦੀ ਆ ਤੇ ਖੁਸ਼ ਹੋ ਕੇ ਮਿਲਦੀ ਆ।
ਟੀਕਾ ਲੈਂਦੀ ਆ। ਅੱਛਾ ਭਾਜੀ ਸੂਬਾ ਸਿੰਘ ਜੀ, ਮਤਲਬ ਕੋਈ ਆਪਣਾ ਖਰੀਦਦਾਰ ਆਉਂਦਾ ਲੈਣ ਤੇ ਟੀਕਾ ਲਾ ਕੇ ਬਹਿ ਕੇ ਆਪਦਾ ਬਿਲਕੁਲ ਤਸੱਲੀ ਕਰ ਸਕਦਾ, ਕੋਈ ਲੱਤ ਛੱਡ ਨਹੀਂ ਲਾਉਂਦੀ, ਪੈਰ ਕੱਢ ਕੇ ਮਿਲਦੀ ਆ।
ਹਾਂਜੀ। ਹਾਂਜੀ, ਤਸੱਲੀ ਕਰੇ ਜੀ। ਹਾਂਜੀ, ਐ ਇਸ ਤਰ੍ਹਾਂ ਬਾਲਟੀ ਰੱਖ ਕੇ ਥੱਲੇ ਲੱਤ ਨਾ ਮਾਰੋ ਬਾਲਟੀ ਨੂੰ ਜੀ।
ਲਓ ਵੀ ਇੱਕ ਵਾਰ ਦੋਸਤੋ ਮੱਝ ਤੁਹਾਨੂੰ ਪੂਰੀ ਆਪਾਂ ਦਿਖਾ ਦਈਏ। ਸਿੰਗ ਸੁੰਗ ਦੀ ਬਹੁਤ ਵਧੀਆ ਗੋਲ ਸਿੰਗ ਆ। ਚੌਥਾ ਸੂਆ ਅੱਗੇ ਸੂਣਾ, ਹੁਣ ਤੀਜੇ ਸੂਬੇ ਦੇ ਵਿੱਚ ਵੀਰਾਂ ਦਾ ਵੀ ਇਹ ਜਿਹੜੀ ਚੱਲ ਰਹੀ ਆ ਪ੍ਰੈਜ਼ੈਂਟ ਟਾਈਮ ਦੇ ਵਿੱਚ। ਸੋ ਥਣਾ ਥੁਣਾ ਦੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਠੀਕ ਆ ਜੀ। ਆ ਲਓ, ਸੋ ਥਣ ਦੇ ਵਿੱਚ ਇੱਕ ਵਾਰੀ ਤੁਸੀਂ ਆ ਜ਼ਰੂਰ ਝਾਤ ਮਾਰ ਲਓ। ਤੇ ਧਾਰਾਂ ਵੀ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ ਬਿਲਕੁਲ।
ਐ ਬਰਾਬਰ ਜੀ, ਇੱਕ ਇੱਕ ਧਾਰ ਮਿਲਾ ਕੇ ਨਾਲ ਇੱਕੋ ਜੀ।
ਠੀਕ ਹੈ ਜੀ। ਤੇ ਲਿਆਓ ਖੋਲ ਕੇ ਦਿਖਾ ਦਈਏ ਜੀ। ਸੋ ਦੋਸਤੋ ਮੱਝ ਤੋਕੜ ਗੱਬਣਾ ਚੈੱਕ ਪਾਸ ਆ। ਸੋ ਜਿਹੜੇ ਵੀਰ ਨੂੰ ਸੌਦਾ ਪੁੱਗੂਗਾ ਬੇਸ਼ੱਕ ਤਸੱਲੀ ਕਰ ਲਿਓ। ਠੀਕ ਹੈ ਜੀ। ਤੇ ਕੱਦ ਕਾਠ ਸੋਹਣਾ, ਵੇਲ ਬੂਲ ਦੀ ਵੀ ਚੰਗੀ ਆ, ਕਰਮ ਵਾਲੀ ਹੈ, ਪਤਲੇ ਪਿੰਡੇ ਦੀ ਖੁਰਨ ਵਾਲੀ ਮੈਂ ਆ, ਦੁੱਧ ਵਾਲੀ ਆ। ਤੇ ਅੱਜ ਵੀ ਤੁਸੀਂ ਵੇਖ ਸਕਦੇ ਜੇ ਵੀ ਘੱਟੋ ਘੱਟ ਵੀ 7ਵਾਂ ਮਹੀਨਾ ਸਟਾਰਟ ਹੋ ਗਿਆ ਤੇ ਦੁੱਧ ਵੀ ਜਿਹੜਾ ਦੋਸਤੋ 6 7 7 ਲੀਟਰ ਜਿਹੜਾ ਹੁਣ ਇਹਦੇ ਥੱਲੇ ਮੌਜੂਦ ਆ। ਆਹ ਕਰੋ ਚੈੱਕ। ਠੀਕ ਆ। ਸੋਹਣੇ ਕੱਦ ਦੇ ਵਿੱਚ ਆ। ਹਾਈਟ ਜਿਹੜੀ ਆ ਦੋਸਤੋ ਵੱਡੀਆਂ ਮੱਝਾਂ ਦੇ ਵਿੱਚ ਵੀ ਤੁਸੀਂ ਕਾਊਂਟ ਕਰ ਸਕਦੇ ਜੇ, ਵੈਸੇ ਮੀਡੀਅਮ ਮੰਨ ਕੇ ਵੀ ਕੋਈ ਭਰਾ ਸੌਦਾ ਕਰ ਸਕਦਾ। ਹਾਂਜੀ, ਠੀਕ ਹੈ ਜੀ। ਸੋ ਇਹ ਮੱਝ ਜਿਹੜੀ ਦੋਸਤੋ ਪਹਿਲੇ ਨੰਬਰ ਤੇ, ਭਾਜੀ ਦਾ ਮੁੱਲ ਕੀ ਰਹੂਗਾ, ਕੀ ਡਿਮਾਂਡ ਕਰਦੇ ਆ?
ਮੁੱਲ ਜੀ ਇਹਦਾ 62,000 ਰੁਪਈਆ ਜੀ।
62,000।
ਹਾਂਜੀ।
ਵੀ ਲੈਣ ਦੇਣੀ ਆ ਕਿ ਵਿੱਚੋਂ ਛੋਟ ਛੱਪੇ ਹੋ ਜਾਣਗੇ?
ਛੋੜ ਕਰਾਂਗੇ ਜੀ।
ਮਾਣ ਤਾਨ ਕਰ ਦਿਓ ਜਿੰਨਾ ਵੀ ਹੋ ਸਕਿਆ।
ਹਾਂਜੀ।
ਪਹਿਲੀ ਵੀਡੀਓ ਭਾਜੀ ਸੂਬਾ ਸਿੰਘ ਜੀ, ਜਿੰਨਾ ਵੀ ਹੋ ਸਕਿਆ ਭੈਣ ਭਰਾਵਾਂ ਦਾ ਮਾਣ ਤਾਨ ਪੂਰਾ ਕਰ ਦਿਓ ਖਿੱਚ ਕੇ।
2000 ਰੁਪਈਆ ਜੀ ਮਾਨ ਕਰਾਂਗੇ ਭੈਣ ਭਰਾ ਇਹਦਾ।
ਜਿਹੜਾ ਉਤਲਾ 2000 ਰੁਪਈਆ।
ਹਾਂਜੀ।
ਲਓ ਵੀ ਦੋਸਤੋ 60,000 ਦੇ ਵੀਰਾਂ ਦਾ ਵੀ ਫਿਰ ਮਤਲਬ ਇਹ ਜਿਹੜੀ ਮੱਝ ਆਪਾਂ ਦੇ ਦਿਆਂਗੇ। ਠੀਕ ਹੈ ਜੀ। ਮਾਣ ਤਾਨ ਕਰਕੇ ਪੂਰੀਆਂ ਗੁੰਜਾਇਸ਼ਾਂ ਕਸਰਾਂ ਕੱਢ ਕੇ, ਤੇ ਬਾਕੀ ਫਿਰ ਕੋਈ ਵੀਰ ਆਪਣੀ ਚੋਕੇ ਤਸੱਲੀ ਕਰ ਸਕਦਾ। ਗੱਭ ਵੀ ਪੂਰਿਆਂ ਮਹੀਨਿਆਂ ਦੀ, ਅੱਗੇ ਸਮਾਂ ਵੀ ਥੋੜਾ ਰਹਿ ਗਿਆ। ਬਾਕੀ ਸੱਜਰ ਦਾ ਦੁੱਧ ਵੀ ਆਪਾਂ ਮੰਨ ਸਕਦੇ ਵੀ ਸੱਜਰ ਦਾ ਵੀ ਦੁੱਧ ਕਰਮ ਵਾਲੀ ਦਾ ਸੋਹਣਾ ਰਿਹਾ ਹੋਊਗਾ। ਠੀਕ ਆ।
ਆ ਲਓ, ਆਹ ਥਣ ਲੇਵਾ ਜੀ, ਆ ਲਓ।
ਕੱਟੀ ਪੂਰੀ ਅੰਦਰ ਕਰ ਦੇ, ਪੂਰੀ ਕੱਟੀ ਅੰਦਰ ਕਰ ਦੇ ਪੂਰੀ।
ਠੀਕ ਹੈ ਜੀ। ਅੱਛਾ ਭਾਜੀ ਸੂਬਾ ਸਿੰਘ ਜੀ, ਅਗਲੇ ਬੰਨੇ ਸੈਕਿੰਡ ਨੰਬਰ ਤੇ ਜਿਹੜੀ ਆ ਆਪਣੇ ਕੋਲ ਮੱਝ ਆ ਗਈ ਆ, ਇਹਦਾ ਸੂਆ ਦੱਸ ਦਈਏ ਵੀ ਇਹ ਕਿੰਨਵਾਂ ਸੂਆ ਸੂਈ ਹੈ ਤੇ ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਸੂਈ ਨੂੰ?
ਹਾਂਜੀ, ਇਹਨੂੰ ਸੂਈ ਜੀ, ਇਹਨੂੰ 3.5 ਮਹੀਨੇ ਚਲੋ ਮੰਨੋ ਹੋ ਗਏ ਆ।
3.5 ਮਹੀਨੇ।
ਹਾਂਜੀ ਹਾਂਜੀ, ਕੱਟੀ ਮਗਰ ਜੀ ਉਹ।
ਬੱਚਾ ਹੈਗਾ ਮਗਰ ਦੇ? ਮਗਰ ਕੱਟੀ ਆ।
ਹਾਂਜੀ,
ਇਹ ਹੁਣ ਕਿੰਨਵੇਂ ਸੂਬੇ 'ਚ ਚੱਲਣ ਡਈ ਆ?
ਇਹ ਜੀ ਦੂਜੇ ਸੂਏ ਸੂਈ ਆ, ਤੀਜੇ ਸੂਏ ਦੀ ਗਾਂ ਗੱਭ ਆ।
ਆ ਤੀਜੇ ਸੂਬੇ ਦੀ। ਕਿੰਨੇ ਕੁ ਸਮੇਂ ਦੀ ਗੱਭ ਆ?
ਹਾਂਜੀ, ਇਹ ਜੀ ਇਹਨੂੰ 25-26 ਦਿਨ ਹੋ ਗਏ ਆ। ਟੀਕਾ ਭਰਾਇਆ ਜੀ, ਇੱਥੋਂ ਮਹੂ ਦਾ ਆਪਾਂ ਐਡਰੈਸ ਦੇ ਦਾਂਗੇ ਡਾਕਟਰ ਦਾ, ਪੁੱਛ ਸਕਦਾ ਅਗਲਾ।
25 26 ਦਿਨਾਂ ਦੀ। ਹਾਂਜੀ, ਠੀਕ ਹੈ ਜੀ। ਲਓ ਦੋਸਤੋ, 25 ਕੁ ਦਿਨਾਂ ਦੀ ਬਣੀ ਆ, AI ਹੋਈ ਆ ਇਹਨੂੰ, ਠੀਕ ਆ ਜੀ, ਟੀਕਾ ਰਖਵਾਇਆ ਗਿਆ, 25 ਕੁ ਦਿਨ ਦਾ ਸਮਾਂ ਹੋ ਗਿਆ, ਦੂਜੇ ਸੂਬੇ ਦੇ ਵਿੱਚ ਚੱਲ ਰਹੀ ਆ, ਕੋਈ 3.5 ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ। ਮਗਰ ਕੱਟੀ ਆ, ਠੀਕ ਆ ਜੀ, ਕੱਟੀ ਮਗਰ ਆ, ਬੱਚਾ ਵੀ ਪ੍ਰੋਪਰ ਤੁਹਾਨੂੰ ਦਿਖਾ ਦਾਂਗੇ। ਸੋ ਇੱਕ ਵਾਰ ਤੁਸੀਂ ਇਹ ਮੱਝ ਜ਼ਰੂਰ ਇੱਕ ਵਾਰੀ ਚੈੱਕ ਕਰੋ ਵੇਖ ਕੇ, ਚੌੜੇ ਪਿੱਠ ਪੁੱਠੇ ਦੇ ਵਿੱਚ ਆ, ਕੱਦ ਸੋਹਣਾ, ਵਜਨ ਲੋਡ ਪੂਰਾ, ਠੀਕ ਆ ਜੀ, ਕੋਈ ਲਸੇਰੀ ਜਾਂ ਲਿੱਸੀ ਫਿੱਕੀ ਨਹੀਂ ਗੀ, ਪੂਰੀ ਰਾਜੀ ਆ ਕਰਮਾਂ ਵਾਲੀ, ਜਿੰਨੇ ਵੀ ਆ ਸੰਭੀ ਸੁੰਭੀ ਪੂਰੀ ਆ। ਤੇ ਬਾਕੀ ਭਾਜੀ ਇਹਦੇ ਥੱਲੇ ਹੁਣ ਦੁੱਧ ਕੀ ਸਥਿਤੀ ਆ ਦੁੱਧ ਦੀ?
ਇਹਦੇ ਭਾਜੀ 8 ਕਿਲੋ ਦੁੱਧ ਹੈਗਾ।
8 ਕਿਲੋ ਬਿਲਕੁਲ ਐ ਨੈਟ ਜਿਹੜਾ, ਠੀਕ ਹੈ।
ਹਾਂਜੀ ਹਾਂਜੀ, ਤਿਆਰ 8 ਕਿਲੋ ਦੁੱਧ ਜੀ।
ਚੋਣ ਜਾਣ ਕਿੱਦਾਂ?
ਬਹੁਤ ਹੁਣ ਚੰਗੀ ਆ ਜੀ, ਪੋਲੀ ਮੈਂ ਆ।
ਪੋਲੀ ਆ।
ਹਾਂਜੀ, ਬੱਚੇ ਦੇ ਮੇਲ ਦੀ ਉਸ ਤਰ੍ਹਾਂ ਹੀ ਮਿਲਦੀ ਜੀ, ਕਿਵੇਂ ਮਰਜ਼ੀ ਚੋਲੋ, ਕੋਈ ਥਾਪੀ ਮਾਰ ਕੇ ਆਉਂਦਾ ਇਸ ਤਰ੍ਹਾਂ ਬਹਿ ਜਾਓ ਬਾਲਟੀ ਲੈ ਕੇ, ਜੇ ਬੱਚਾ ਛੱਡਣਾ ਬੱਚਾ ਛੱਡ ਲਓ, ਤੇ ਅਸੀਂ ਬੱਚਾ ਨਹੀਂ ਛੱਡਦੇ ਕਈ ਵਾਰਾਂ ਲਈ ਵੀ ਬੰਨਣ ਬੁੰਨਣ ਕਰਕੇ।
ਤੇ ਮਿਲਦੀ ਬੱਚੇ ਤੇ ਹੀ ਆ? ਆ ਹਾਂ, ਠੀਕ ਆ। ਦੋਵੇਂ ਡੰਗ ਇਸੇ ਤਰ੍ਹਾਂ, ਦੋਵੇਂ ਡੰਗ ਇਸੇ ਤਰ੍ਹਾਂ ਹੀ ਬਸ।
ਹਾਂਜੀ, ਦੋਵੇਂ ਟਾਂਗੀ।
ਲਓ ਜੀ, ਲੈ ਵੀਰ ਸੂਬਾ ਸਿੰਘ ਜੀ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾਈ ਆ। ਸੋ ਦੋਸਤੋ ਵਜਨ ਲੋਡ ਪੂਰਾ ਇਸ ਝੋਟੀ ਦਾ, ਤੇ ਤੀਜੇ ਸੂਬੇ ਲਈ ਅੱਗੇ ਵੇਰਵਾ ਪਾ ਦਿੰਦੇ ਆ, ਬਾਕੀ ਅੱਗੇ ਕਰਮਾਂ ਵਾਲੀ ਨਿਕਲ ਆਵੇਗੀ ਤੇ 100% ਹੀ ਨਿਕਲ ਆਵੇ, ਅਗਲੇ ਕਿਸੇ ਵੀਰ ਦੀ ਕਿਸਮਤ ਆ। ਬਾਕੀ ਤੁਸੀਂ ਰੋਬ ਵੇਖੋ ਕਰਮਾਂ ਵਾਲੀ ਦਾ, ਠੀਕ ਆ ਜੀ, ਤੇ ਪੂਰੀ ਕਰਮਾਂ ਵਾਲੀ ਸਿਰੇ ਵਾਲੀ ਚੀਜ਼ ਆ, ਵਜਨ ਲੋਡ ਪੂਰਾ, ਹਾਈਟ ਕੋਈ ਵੀਰ ਮੀਡੀਅਮ ਮੰਗ ਕੇ ਤੁਸੀਂ ਸੌਦਾ ਕਰ ਲਓ, ਠੀਕ ਆ ਜੀ। ਬਖਾਲਾ ਬਖੂਲਾ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ ਜੀ। ਹੁਣ ਸਮਾਂ ਇੱਕ ਵਾਰੀ ਨੋਟ ਫੇਰ ਕਰਵਾ ਦਿੰਨੇ ਆ, 11:45 ਵਜੇ ਦਾ ਸਮਾਂ ਹੈਗਾ। ਤੇ ਮਾਰਨਿੰਗ ਭਾਜੀ ਆਪਾਂ ਤੁਸੀਂ ਦੱਸਿਆ ਵੀ ਚੋਈਆਂ ਕਿੰਨੇ ਕੁ ਸਮੇਂ ਤੇ ਚੋਈਆਂ ਆਪਾਂ?
ਇਹ ਜੀ ਮੱਝ ਕਿਹੜੀ ਚੋਈਆਂ ਆਪਾਂ 6 ਵਜੇ ਜੀ।
ਮਾਰਨਿੰਗ ਸਵੇਰ 6 ਵਜੇ ਚਵਾਈ ਹੋ ਗਈ ਇਹਨਾਂ ਦੀ।
ਹਾਂਜੀ, ਉਹ ਜੀ ਪਹਿਲਾਂ ਚੋਈ ਆ ਜੀ।
ਠੀਕ ਹੈ ਜੀ। ਲਓ ਦੋਸਤੋ, ਮਾਰਨਿੰਗ ਸਵੇਰ 6 ਵਜੇ ਚਵਾਈ ਹੋਈ ਹੈ ਤੇ ਤਕਰੀਬਨ ਹੁਣ 12 ਵਜੇ ਦਾ ਸਮਾਂ ਹੈ, ਠੀਕ ਹੈ ਜੀ। ਤੇ ਤਕਰੀਬਨ ਕੋਈ 5 ਤੋਂ 6 ਘੰਟੇ ਦਾ ਸਮਾਂ ਹੋ ਗਿਆ ਚੋਈਆਂ ਨੂੰ ਵੀ। ਤੇ ਜਿਵੇਂ ਜਿਵੇਂ ਕਰਮਾਂ ਵਾਲੀ ਸ਼ਾਮ ਦੇ ਸਮੇਂ ਜਾਊਗੀ। ਬਖਾਲਾ ਤੁਸੀਂ ਵੇਖੋ, ਚੌਰਸ ਲੇਵਾ, ਧੱਕ ਭਾਜੀ ਥੋੜੀ ਜਿਹੀ ਗਾਂਹ ਨੂੰ ਹੈ ਨਾ।
ਹਾਂਜੀ, ਧੱਕ ਥੋੜੀ ਗਾਂਹ ਰੱਖਦੀ ਜੀ।
ਹਾਂ, ਧੱਕ ਥੋੜੀ ਗਾਂਹ ਨੂੰ। ਲਓ ਵੀ ਆਹ ਵੇਖੋ, ਇੱਕ ਬਹਿਣੀ ਉਲਟ ਬਹਿਣੀ ਵਾਲੇ ਪਾਸਿਓਂ ਦੋਸਤੋ ਥਣ ਦੀ ਆ ਸ਼ੇਪ ਆ, ਵਿਰਲਾ ਬੁਰਲਾ ਕਰਮਾਂ ਵਾਲੀ ਦੀਆਂ ਕਾਫੀ ਸਪੈਸ਼ਲ, ਠੀਕ ਹੈ ਜੀ। ਸੋ ਵਿਰਲਾਂ ਚੰਗੀਆਂ ਨੇ, ਚੌਂ ਥਣਾਂ ਦੀਆਂ ਇੱਕੋ ਜਿਹੀ ਵਿਰਲ ਤੇ ਹੱਥੀ ਚਵਾਈ ਦਾ ਥਣ। ਆਹ ਲਓ।
ਚੋਈ ਨੂੰ ਭਾਜੀ ਟਾਈਮ ਥੋੜਾ ਹੋਇਆ ਨਾ, 6 ਵਜੇ ਦੀ ਚਵਾਈ ਹੋਈ ਮੈਂ ਦੀ।
ਹਾਂਜੀ ਹਾਂਜੀ, ਆਹ ਲਓ, ਠੀਕ ਆ।
ਅੱਛਾ ਵੀਰ ਸੂਬਾ ਸਿੰਘ, ਇਹਦਾ ਮੁੱਲ ਫਿਰ ਕੀ ਕਰਦੇ ਪਏ ਡਿਮਾਂਡ?
ਇਹਦਾ ਵੀਰ 75,000 ਰੁਪਈਆ।
75।
ਹਾਂਜੀ।
ਲੈਣ ਦੇਣੀ ਹੈ ਕਿ ਹੋ ਜਾਊਗਾ ਛੋਟ ਛੱਪਾ, ਕੋਈ ਫਿਕਸ ਨਹੀਂ ਗਾ?
ਨਹੀਂ ਜੀ, ਛੋੜ ਛੱਪਾ ਜ਼ਰੂਰ ਹੋਊਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਮੈਂ ਦੇ ਦਾਂਗੇ ਜੀ ਆਪਾਂ, ਜਿਹੜਾ ਵੀਰ ਭਰਾ ਹੋਊਗਾ 72,000 ਰੁਪਈਏ ਦੀ ਉਹਨੂੰ।
72 ਦੀ।
ਹਾਂਜੀ।
ਲਓ ਵੀ 72,000 ਦੀ ਦੋਸਤੋ ਇਹ ਮੱਝ ਮਿਲ ਜੂਗੀ ਤੁਹਾਨੂੰ। ਬਾਕੀ ਡਬਲ ਆ ਕਰਮਾਂ ਵਾਲੀ, ਅੱਗੇ ਨਿੱਤਰ ਆਈ ਰਹਿ ਗਈ ਕਰਮਾਂ ਵਾਲੀ, ਠੀਕ ਆ ਜੀ। ਨਿਕਲ ਆਈ ਤੇ ਮੈਨੂੰ ਲੱਗਦਾ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਆ। ਲੱਖ ਵਾਲੀ ਮੈਂ ਆ ਤਕਰੀਬਨ, ਕੋਈ ਵੀਰ ਇੱਥੇ ਆਊਗਾ ਆ।
ਮੈਂ ਜੀ ਲੱਖੋਂ ਟੱਪੂਗੀ।
ਬਿਲਕੁਲ, ਜਿਹੜੇ ਹਿਸਾਬ ਨਾਲ
ਹਾਂਜੀ, ਲੱਖ ਰੁਪਏ ਦੇ ਆਪਾਂ ਗਾਂ ਮੈਂ ਖਰੀਦਾਂ, ਭਾਵੇਂ 5000 ਅਗਲਾ ਸਾਈ ਲੈ ਜੇ ਨਾਲ।
ਨਹੀਂ ਚੰਗੀ ਡਬਲ ਆ, ਮੱਝ ਵੀ ਚੰਗੀ ਆ।
ਹਾਂਜੀ
ਸੋ ਸੋਹਣੇ ਰੰਗ ਦੀ ਆ ਦੋਸਤੋ, ਮੂੰਹ ਮੱਥੇ ਦੀ ਸੋਹਣੀ ਆ। ਥੋੜਾ ਨਾਰਮਲ ਆਪਾਂ ਕਹਿ ਸਕਦੇ ਆ। ਪੱਖ ਵੀ ਜਿਹੜਾ ਦੋਸਤੋ ਨੀਲੀ ਦੇ ਵਿੱਚ ਆ, ਠੀਕ ਹੈ ਜੀ। ਮਗਰਲੇ ਖੁਰ ਤੋਂ ਉੱਤੇ, ਅਗਲੇ ਪੈਰਾਂ ਦੇ ਦੋਵਾਂ ਤੇ ਜਵਾਬ ਆ ਤੇ ਅੱਖਾਂ ਦੇ ਵਿੱਚ ਵੀ ਜਵਾਬ, ਮੱਥੇ ਬੱਲ ਆ, ਠੀਕ ਆ। ਤੇ ਮੂੰਹ ਮੱਥੇ ਚੰਗੀ ਲੱਗਦੀ ਆ, ਬਾਕੀ ਸੰਭੀ ਚੰਗੀ ਆ। ਮੇਨ ਗੱਲ ਆ ਜੀ ਸੰਭੀ ਆ, ਕੋਈ ਪਸ਼ੂ ਲਸੇਰੇਪਣ ਨਹੀਂ ਰੱਖਦਾਗਾ, ਸੰਭੀ ਚੰਗੀ ਆ। ਮਗਰ ਜੇ ਕੱਟੀ ਜਿਹੜੀ ਇੱਕ ਵਾਰੀ ਤੁਹਾਨੂੰ ਮੈਂ ਦਿਖਾਦਾ, ਬੱਚਾ ਵੀ ਨਾਲ ਦਿੱਤਾ ਜਾਊਗਾ। ਬੱਚੇ ਤੇ ਕੋਈ ਵੀਰ ਚੋਲੇ, ਚਾਹੇ ਬਿਨ ਬੱਚੇ ਤੋਂ ਤੁਸੀਂ ਪਹਾੜੇ ਵੰਡੇ ਤੇ ਚੋ ਸਕਦੇ ਜੇ। ਆਹ ਦੇਖੋ, ਆਹ ਕੱਟੀ ਆ, ਠੀਕ ਆ ਜੀ। ਕੋਈ 3 ਕੁ ਮਹੀਨਿਆਂ, ਕੋਈ 3.5 ਮਹੀਨਿਆਂ ਦਾ ਸੂਆ ਕੋਈ ਵੀਰ ਸਮਝ ਸਕਦਾ। ਬੱਚਾ ਇੱਕ ਵਾਰੀ ਤੁਹਾਨੂੰ ਪੂਰਾ ਦਿਖਾ ਦਿੱਤਾ ਹੋਵੇ ਆਪਾਂ, ਠੀਕ ਆ। ਮਾੜੇ ਮਾੜੇ ਕੋਈ ਅੱਧਾ ਅੱਧਾ ਇੰਚ ਪੋਟਾ ਪੋਟਾ ਜਿਹੜੇ ਸਿੰਗ ਨਿਕਲੇ ਆ। ਮਗਰ ਕੱਟੀ ਆ, ਕੱਟੀ ਵੀ ਮਗਰ ਕਰਮਾਂ ਵਾਲੀ ਤਿਆਰ ਹੋ ਜੂਗੀ, ਠੀਕ ਆ। ਸੋ ਆਹ ਦਿਖਾ ਦਿੱਤਾ ਤੁਹਾਨੂੰ ਇਹ ਬੱਚਾ ਇਸ ਝੋਟੀ ਦੇ ਮਗਰ। ਤੇ 75,000 ਡਿਮਾਂਡ ਆ, ਵਿੱਚੋਂ ਜਿੰਨੀ ਵੀ ਕਰ ਕਤਰ ਕੇ ਤੁਹਾਨੂੰ ਲੈਸ ਦੱਸੀ ਆ, ਉਹ ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਆ। ਬਾਕੀ ਚੰਗੀ ਆ ਮੱਝ, ਚੰਗੀ ਆ। ਇਸ ਤੋਂ ਬਾਅਦ ਭਾਜੀ ਸੂਬਾ ਸਿੰਘ ਆਪਣੇ ਕੋਲ ਜਿਹੜੀ ਅਗਲੀ ਆ ਵੈੜ ਆ ਗਈ ਹੈ ਜੀ, ਇਹ ਸਾਹੀਵਾਲ ਕ੍ਰੋਸ ਰੱਖਦੀ ਨਾ ਪਣ, ਤੇ ਇਹਦਾ ਕੀ ਹੈਗਾ ਵੇਰਵਾ ਜੀ?
ਹਾਂਜੀ ਹਾਂਜੀ। ਇਹ ਜੀ ਦੂਜੇ ਸੂਏ ਸੂ ਰਹੀ ਆ, ਪਹਿਲਾਂ ਦਾ ਵੱਛੀ ਦੇ ਮਗਰ ਸੀ ਆਹ ਭਾਈ ਜੀ।
ਅੱਛਾ ਜੀ, ਆ ਪਹਿਲਣ ਦੀ ਵੱਛੀ ਆ ਪਾਈ ਆ। ਲਓ ਜੀ, ਸੋ ਦੋਸਤੋ ਪਹਿਲੇ ਸੂਬੇ ਦੀ ਆ ਵੱਛੀ ਆ, ਜਰਸੀ ਕ੍ਰੋਸਿੰਗ ਦੇ ਵਿੱਚ ਆ, ਜਰਸੀ ਦਾ ਪੱਖ ਵਧੇਰੇ ਆ।
ਤੇ
ਥੋੜਾ ਬਹੁਤਾ ਕਿਤੇ ਨਾ ਕਿਤੇ ਕ੍ਰੋਸ ਹੋਵੇ ਤੇ ਹੋਵੇ ਸਾਹੀਵਾਲ ਦਾ ਪੱਖ, ਕਿਉਂਕਿ ਮਦਰ ਦੇ ਵਿੱਚੋਂ ਆਈ ਆ। ਤੇ ਵੈਸੇ ਜ਼ਿਆਦਾਤਰ ਜਿਹੜਾ ਪੱਖ ਉਹ ਜਰਸੀ ਦਾ। ਬਿਲਕੁਲ ਬੂਥੀ ਬਾਥੀ ਵੇਖੋ, ਛੋਟੀ ਜਿਹੀ ਬੂਥੀ ਆ, ਕੰਨ ਕੁੰਨ, ਠੀਕ ਆ ਜੀ। ਸੋਹਣੀ ਨਸਲ ਵਸਲ ਆ। ਮਗਰ ਜਿਹੜੀ ਇਹ ਵੱਛੀ ਆ, ਇਹ ਪਹਿਲੇ ਸੂਬੇ ਦੀ ਆ ਤੇ ਹੁਣ ਦੂਜਾ ਸੂਬਾ ਇਸ ਵੈੜ ਨੇ ਸੂਣਾ, ਜਿਹੜੀ ਇਹ ਵਿਕਾਊ ਆ, ਠੀਕ ਆ ਜੀ। ਇਹ ਵੈੜ ਵਿਕਾਊ ਆ, ਬੱਚਾ ਵੈਸੇ ਤੁਹਾਨੂੰ ਦਿਖਾ ਦਿੱਤਾ ਵੀ ਪਹਿਲੇ ਸੂਬੇ ਦਾ ਬੱਚਾ ਸੀਗਾ। ਤੇ ਇਹ ਭਾਜੀ ਹੁਣ ਦੂਜਾ ਸੂਆ ਸੂਣੀ ਆ, ਵੈਸੇ ਦਿਨ ਕਿੰਨੇ ਕੁ ਤਰੀਕ ਨੂੰ ਪੂਰੇ ਹੁੰਦੇ ਆ?
ਇਹ ਜੀ ਦਿਨ ਤੇ ਦੋ ਤਿੰਨ ਰਹਿ ਗਏ, ਹੁਣ ਕਹਿ ਨਹੀਂ ਸਕਦੇ, ਭਾਵੇਂ 4 ਦਿਨ ਲੈ ਜਾਏ ਤੇ ਭਾਵੇਂ ਅੱਜ ਸੂ ਪਏ ਕਰਮ ਵਾਲੀ। ਦਿਨ ਇਹਦੇ ਪਏ ਜੇ ਥੋੜੇ 2-4 ਹੀ ਰਹਿ ਗਏ ਹੁਣ।
ਹੂੰ ਹੂੰ 2-4 ਕੁ ਦਿਨ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਤੇ ਟਿੱਪਣ ਤੁੱਪਣ ਪੂਰੀ ਆ ਤਸੱਲੀ ਆ ਜੀ?
ਬਹੁਤ ਜੀ ਬਹੁਤ ਚਵਾਈ ਚੰਗੀ ਆ, ਪੋਲੀ ਧਾਰ ਮੋਟੀ ਆ, ਬਹੁਤ ਚੰਗੀ ਆ, ਦੁੱਧ ਵਾਲੀ ਗਾਂ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਟਿੱਪਣ ਟੁੱਪਣ ਇੱਕ ਨੰਬਰ ਆ, ਜਿੱਦਾਂ ਮਰਜ਼ੀ ਕੋਈ ਵੀਰ ਆਪਣੀ ਟਿੱਪ ਕੇ ਤਸੱਲੀ ਕਰ ਸਕਦਾ। ਰੈੱਡ ਕਲਰ ਦੇ ਵਿੱਚ ਆ, ਲਾਲ ਰੰਗ ਆ, ਬਾਕੀ ਗੁਲਾਬੀ ਹਵਾਨਾ ਲੇਵਾ, ਥਣ ਗੁਲਾਬੀ ਆ। ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਆਪਾਂ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਆਹ ਲਓ ਜੀ, ਠੀਕ ਆ। ਸੋ ਚਾਰੇ ਥਣ ਹੱਥੀਂ ਚਵਾਈ ਵਾਲਾ ਥਣ ਨਿਕਲ ਕੇ ਸਾਹਮਣੇ ਆਊਗਾ।
ਤੇ 2, 3, 4 ਕੁ ਦਿਨ ਆਈਡੀਆ ਹੈਗਾ ਵੀ ਲੈ ਜੂ ਕਰਮਾਂ ਵਾਲੀ, ਠੀਕ ਆ ਜੀ। ਜਿਵੇਂ ਜਿਵੇਂ ਸਮਾਂ ਲੈ ਜੇ ਓਨਾ ਹੀ ਭਰ ਜੇ, ਠੀਕ ਆ ਜੀ। ਉਧਰ ਕੇ ਪਸ਼ੂ ਨਾ ਸੂਵੇ, ਬਾਕੀ ਪੂਰੇ ਦਿਨਾਂ ਤੇ ਸੂਵੇ ਤੇ ਮੈਨੂੰ ਲੱਗਦਾ ਵੀ ਕਮਾਲ ਕਰ ਦੂਗੀ, ਠੀਕ ਆ।
ਢਿੱਲਾਂ ਬਹੁਤ ਵੇਖੋ ਜੀ ਮਗਰ ਆਪਣੇ ਪਈਆਂ।
ਲੜਾਂ ਲੂੜਾਂ ਬਹੁਤ ਜ਼ਿਆਦੀਆਂ ਆ, ਵੇਖੋ ਉਸੇ ਤਰ੍ਹਾਂ ਢਿੱਲਾਂ ਢੁੱਲਾਂ ਨੇ। ਜੇ 2-4 ਦਿਨ ਕੱਢ ਗਈ ਕਰਮ ਵਾਲੀ ਤੇ ਉਮੀਦ ਸੋਹਣੀ ਆ ਵੀ।
ਬਹੁਤ ਬਣਦੀ ਜੀ, ਬਹੁਤ ਬਣਦੀ ਹੈ ਜਿਹਨੇ ਮੈਂ ਬੰਨਾ ਬਹੁਤ ਜ਼ਿਆਦਾ।
ਠੀਕ ਹੈ ਜੀ। ਇਹ ਤਾਂ ਭਾਜੀ ਹੁਣ ਅੱਜ ਵੱਛੀ ਤੁਹਾਡੇ ਕੋਲ ਆ, ਪਿਛਲੇ ਸੂਬੇ ਵੀ ਵੇਖੀ ਹੋਗੀ, ਬਣੀ ਥਣੀ ਪੂਰੀ ਹੈ।
ਹਾਂਜੀ ਹਾਂਜੀ, ਬਹੁਤ ਬਣਦੀ ਜਾਂ ਇਸ ਤਰ੍ਹਾਂ ਫੁੱਟਬਾਲ ਤਰ੍ਹਾਂ ਬਣਦੀ ਜੀ।
ਠੀਕ ਹੈ, ਠੀਕ ਹੈ। ਤੇ ਲਿਆਓ ਇਹਨੂੰ ਵੀ ਕਰ ਦਈਏ ਇੱਕ ਵਾਰੀ ਤੋਰ ਕੇ ਦਿਖਾ ਦਈਏ ਜੀ। ਸੋ ਦੂਜਾ ਸੂਆ ਦੋਸਤੋ ਇਸ ਵੈੜ ਨੇ ਸੂਣਾ, ਠੀਕ ਆ ਜੀ। ਕ੍ਰੋਸ ਪਣ ਦੇ ਵਿੱਚ ਆ, ਜਿੱਦਾਂ ਕਿ ਅੱਗੇ ਸੀਜ਼ਨ ਨੂੰ ਵੇਖਦੇ ਹੋਏ ਬਹੁਤੇ ਵੀਰ ਖਰੀਦਣੀਆਂ ਚਾਹੁੰਦੇ ਆ ਪਸ਼ੂ, ਇਹ ਵੈੜ ਤੁਸੀਂ ਖਰੀਦ ਸਕਦੇ ਜੀ, ਠੀਕ ਆ ਜੀ। ਆ ਤੁਹਾਨੂੰ ਇੱਕ ਵਾਰੀ ਲੰਬਾ ਤੋਰ ਕੇ ਆਪਾਂ ਦਿਖਾ ਦਈਏ। ਆ ਲਓ। ਹਾਂਜੀ ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਕਮਾਲ ਦੀ ਵੱਛੀ ਆ, ਸੋਹਣੀ ਵੈੜ ਆ, ਪਸੰਦ ਆਊਗੀ। ਜਿਹੜਾ ਕੋਈ ਅੱਗੇ ਵੀਰ ਕ੍ਰੋਸ ਅੰਗ ਦੇ ਵਿੱਚ ਪਸ਼ੂ ਰੱਖਣਾ ਚਾਹੁੰਦਾ, ਲੱਭ ਰਿਹਾ, ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਤਿਆਰੀ ਤੇ ਆ, ਤਿਆਰੀ ਮੁਕੰਮਲ ਆ, ਕੋਈ 2-4 ਦਿਨ ਲੈ ਜੇ ਤੇ ਹੋਰ ਵੈਲਨ ਗੋਡਾ ਕਿਉਂਕਿ ਹੋਰ ਥੱਲਿਓਂ ਬਣ ਜੂਗੀ। ਤੇ ਭਾਜੀ ਸੂਬਾ ਸਿੰਘ ਜੀ, ਇਹਦਾ ਮੁੱਲ ਫਿਰ ਕੀ ਕਰਦੇ ਆ, ਕੀ ਲੈਣ ਦੇਣ?
ਮੁੱਲ ਵੀ ਰਹਿੰਦਾ ਲੈਣ ਦੇਣਾ 52,000 ਰੁਪਇਆ।
52।
ਹਾਂਜੀ,
ਤੇ ਯੈਸ ਨੋ ਕਿੱਥੋਂ ਤੱਕ ਆਪਣੇ ਭੈਣ ਭਰਾਵਾਂ ਨੂੰ ਇੱਕ ਰਸਤਾ ਦੇ ਦਈਏ ਵੀ ਹਾਂ ਨਾ ਜਿੱਥੋਂ ਤੱਕ ਹੋ ਜੇ।
ਕਰ ਦਾਂਗੇ ਵੀਰ ਦਾ 2000 ਰੁਪਇਆ ਮਾਨ ਕਰ ਦਾਂਗੇ ਜੀ।
2000, ਠੀਕ ਹੈ ਜੀ।
ਹਾਂਜੀ
50 ਦੀ ਪੂਰੇ ਦੀ, ਉਹਦੇ 'ਚ ਵੀ ਥੋੜਾ ਬਹੁਤਾ ਮਾਨਤਾਨ ਛੋਟ ਛੱਪਾ ਕਰ ਦਿਓ ਜੀ।
ਹਾਂਜੀ, 50 ਦੀ ਦੇ ਦਾਂਗੇ ਜੀ। ਚਲੋ ਛੋਟ ਕਰਾਂਗੇ, ਛੋਟ ਕਰਨੀ ਆ, ਕਿਹੜਾ ਭਰਾ ਆਊਗਾ।
ਬਿਲਕੁਲ ਜੀ, ਬਿਲਕੁਲ, ਠੀਕ ਹੈ ਜੀ। ਲਓ ਦੋਸਤੋ, 50,000 ਦੇ ਵਿੱਚੋਂ ਥੋੜਾ ਬਹੁਤਾ ਕੋਈ ਗੁੰਜਾਇਸ਼, ਰੱਸਾ ਛੜਾਈ, ਕੋਈ ਮੌਕੇ ਤੇ ਮਾਨਤਾਨ ਕੋਈ ਉਹ ਹੋ ਜਾਊਗਾ ਕਿਸੇ ਵੀਰ ਦੇ ਘਰ ਆਇਆਂ ਦਾ। ਇੱਕ ਲਾਸਟ ਵਿੱਚ ਆ ਵੱਛੀ ਤੁਹਾਨੂੰ ਦਿਖਾ ਦਈਏ, HF breed ਦੀ ਆ ਵੱਛੀ ਹੈ। ਤੇ ਇਹਦੀ ਉਮਰ ਕਿੰਨੀ ਆ ਵੀਰ?
ਇਹ ਵੀਰ 5 ਮਹੀਨਿਆਂ ਦੀ ਹੋ ਚੁੱਕੀ ਆ, ਛੇਵਾਂ ਲਾ ਕੇ ਗਿਆ ਇਹਨੂੰ ਕੱਲ ਪਰਸੋਂ।
5 ਮਹੀਨੇ। ਮਦਰ ਵੀ ਬਿਲਕੁਲ HF breed ਦੀ ਇਹਦੀ ਮਾਂ ਜਿਹੜੀ।
ਹਾਂਜੀ ਹਾਂਜੀ, ਇਸ ਤਰ੍ਹਾਂ ਜੀ।
ਕਿੰਨੇ ਕੁ ਲੀਟਰ ਵਾਲੀ ਆ ਵੈਸੇ ਇਹਦੀ ਮਾਂ ਜਿਹੜੀ?
ਮਾਂ ਨੇ ਜੀ 18 ਲੀਟਰ ਦੁੱਧ ਚਵਾਇਆ ਇਹਨੇ ਪਹਿਲਾਂ, ਇਹ ਪਹਿਲਣ ਦੀ ਆ, ਪਹਿਲਾਂ 18 ਲੀਟਰ ਦੁੱਧ ਚਵਾਇਆ ਜੀ।
ਪਹਿਲਣ ਦੀ? ਇਹ ਪਹਿਲਣ ਦੀ ਹੈ। ਵੱਛੀ ਚੰਗੀ ਆ।
ਹਾਂਜੀ,
ਲਓ ਦੋਸਤੋ, ਵੱਛੀ ਚੰਗੀ ਆ, ਠੀਕ ਆ। ਬਾਕੀ ਕਿਉਂਕਿ ਮੱਝਾਂ ਤੇ ਵਹਿੜਾਂ ਇੱਕ ਬਰਾਬਰ ਹੀ ਹੋਇਆ ਪਿਆ ਰੇਟ, ਅੱਜ ਵੇਖ ਲਈਏ। ਪਹਿਲਾਂ ਕੀ ਹੁੰਦਾ ਸੀ ਵੀ ਚਲੋ ਮੱਝ ਨਹੀਂ ਖਰੀਦੀ ਜਾਣੀ, ਪੈਸੇ ਗੁੰਜਾਇਸ਼ ਘੱਟ ਹੋਣੀ ਤੇ ਵਹਿੜ ਨੂੰ ਹੱਥ ਪਾਇਆ ਜਾਂਦਾ ਸੀ। ਤੇ ਮੈਨੂੰ ਲੱਗਦਾ ਵੀ ਅੱਜ ਵਹਿੜਾਂ ਵੀ ਤਕਰੀਬਨ ਵੱਛੀਆਂ ਵਹਿੜਾਂ ਬਿਲਕੁਲ ਇੱਕੋ ਜਿਹਾ ਰੇਟ ਹੋਇਆ ਪਿਆ, ਚਾਹੇ ਮੱਝ ਖਰੀਦ ਲਓ, ਵਹਿੜ ਖਰੀਦ ਲਓ, ਇੱਕੋ ਜਿਹੇ ਰੇਟ ਨੇ। ਬਾਕੀ ਵਹਿੜ ਇਹ HF breed ਦੇ ਵਿੱਚ ਆ, ਛੋਟੇ ਜਿਹੇ ਕੰਨ, ਬੂਥੀ ਬਾਥੀ ਆ, ਤੁਸੀਂ ਵੇਖ ਲਓ। ਇਹ ਵੱਛੀ ਵਿਕਾਊ ਆ, ਕੋਈ 5 ਕੁ ਮਹੀਨਿਆਂ ਦੀ ਉਮਰ ਆ ਵੱਛੀ ਦੀ ਤੇ ਬਹੁਤ ਸੋਹਣੀ ਆ। ਦਿੱਖ ਦੁੱਖ ਤੁਸੀਂ ਆ ਵੇਖ ਸਕਦੇ ਜੀ, ਠੀਕ ਆ। ਤੇ ਕੱਦ ਵੀ ਸੋਹਣਾ, ਬਾਕੀ ਕੋਈ ਚੰਗਾ ਸਾਂਭਣ ਵਾਲਾ ਵੀਰ ਲੈ ਕੇ ਜਾਣਾ ਚਾਹੁੰਦਾ ਤੇ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ, ਵੱਛੀ 5 ਮਹੀਨਿਆਂ ਦੀ ਵਿਕਾਊ ਆ। ਤੇ ਵੀਰ
ਥਾਣ ਥੂਣ ਵੀਰ ਬਹੁਤ ਇਹਦੇ ਸਾਫ ਹੈ, ਕੋਈ ਛਾਂਗ ਛੂੰਗ ਨੀ ਨਾਲ ਹੈਗੀ।
ਚਾਰ ਹੀ ਆ ਬਸ ਥਣ।
ਚਾਰੇ ਥਾਣ ਬਹੁਤ ਸੋਹਣੇ ਥਾਣੇ ਆ।
ਤੇ ਵੀਰ ਦਿਖਾ ਦਈਏ ਮਾੜਾ ਜਿਹਾ ਇਹਨੂੰ ਬੈਕ ਸਾਈਡ ਤੋਂ, ਇਹਨੂੰ ਕਰ ਦਿਓ ਮਾੜਾ ਜਿਹਾ।
ਹਾਂਜੀ ਵੀਰ ਜ਼ਰੂਰ।
ਤੋ ਸੋਹਣੀ ਵੱਛੀ ਆ ਦੋਸਤੋ, ਕਿਸੇ ਤਰ੍ਹਾਂ ਦੀ ਕੋਈ ਛਾਂਗ ਫੋਟ, ਕੋਈ ਬੱਚਾ ਨਹੀਂ ਲੱਗਾਗਾ। ਚਾਰ ਥਣ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਇੱਕ ਵਾਰੀ। ਆ ਲਓ, ਤੋ ਵੱਛੀ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ। ਕਿਉਂਕਿ ਕੋਈ ਫਾਰਮ ਵਾਲਾ ਵੀਰ, ਚਾਹੇ ਕੋਈ ਸਮਾਲ ਫਾਰਮ ਵਾਲਾ ਵੀਰ ਛੋਟੇ ਬੱਚੇ ਪਾਉਣਾ ਚਾਹੁੰਦਾ, ਲੱਭ ਰਹੇ ਨੇ, ਤੇ ਤੁਸੀਂ ਇਹਨੂੰ ਹੱਥ ਪਾ ਸਕਦੇ ਜੇ, ਵੱਛੀ ਚੰਗੀ ਆ, ਠੀਕ ਆ ਜੀ। ਤੇ ਥੋੜਾ ਓਪਨ ਦੇ ਵਿੱਚ ਖੁੱਲਾ ਰਹਿਣਾ ਸਹਿਣਾ ਸਿੱਖ ਗਈ, ਥੋੜੀ ਜਿਹੀ ਖੁਰਾਕ ਦੇ ਉੱਪਰ ਕੰਮ ਕੀਤਾ ਗਿਆ ਤੇ ਵੱਛੀ ਪੂਰੀ ਬਣ ਜੂਗੀ ਇਹ ਵੀ। ਠੀਕ ਆ। ਸੋ ਚਾਰ ਥਣ ਆ ਦੋਸਤੋ, ਜਿੱਦਾਂ ਕਿ ਵੀਰ ਨੇ ਦੱਸਿਆ ਹੀ ਆ ਵੀ ਚਾਰ ਥਣ ਆ, ਕੋਈ ਬੱਚਾ ਐਕਸਟਰਾ ਤੁਹਾਨੂੰ ਲੱਗਾ ਨਜ਼ਰ ਨਹੀਂ ਆਊਗਾ ਨਾਲ। ਆਹ ਲਓ। ਠੀਕ ਆ। ਅੱਛਾ ਵੀਰ, ਇਹਦਾ ਫਿਰ ਲੈਣ ਦੇਣ ਕੀ ਰਹੂਗਾ?
ਇਹਦਾ ਜੀ 5000 ਰੁਪਏ ਲਾਂਗੇ।
5?
ਹਾਂਜੀ।
ਠੀਕ ਹੈ ਜੀ, 5000। ਲਓ ਦੋਸਤੋ, 5000 ਇਸ ਵੱਛੀ ਦਾ ਮੁੱਲ ਆ, ਲੈਣ ਦੇਣ ਜਿਹੜਾ 5000 ਆ। ਸੋ ਮੌਕੇ ਤੇ ਕੋਈ ਵੀਰ ਸ਼ੌਂਕ ਨਾਲ ਪਿਆਰ ਨਾਲ ਲੈ ਕੇ ਜਾਣਾ ਚਾਹੁੰਦਾ, ਥੋੜਾ ਬਹੁਤਾ ਵਿੱਚੋਂ ਲੈਸ ਹੋ ਜਾਊਗਾ। ਜੋ ਵੀ ਵਿੱਚੋਂ ਮਾਣ ਤਾਣ ਬਣਦੇ ਆ ਸਰਦੇ ਪੁੱਜਦੇ, ਉਹ ਮਾਣ ਤਾਣ ਵਿੱਚੋਂ ਜ਼ਰੂਰ ਹੋਣਗੇ ਇਹਨਾਂ ਪਸ਼ੂਆਂ ਦੇ। ਤੇ ਵੀਰ ਸੂਬਾ ਸਿੰਘ, ਇਹ ਅੱਜ ਆਪਣੇ ਕੋਲ ਪਸ਼ੂ ਸੀਗੇ?
ਹਾਂਜੀ।
ਤੇ ਨੰਬਰ ਬੋਲ ਦਈਏ ਆਪਣੇ?
ਹਾਂਜੀ, ਆਪਣਾ ਨੰਬਰ ਭਾਜੀ 9501518570।
ਠੀਕ ਹੈ ਜੀ, ਇੱਕੋ ਨੰਬਰ ਹੀ ਚੱਲਦਾ ਨਾ ਜੀ?
ਹਾਂਜੀ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੂਬਾ ਸਿੰਘ, ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਨੇ, ਕੋਈ 12 13 ਸਾਲ ਦਾ ਸਮਾਂ ਹੋ ਗਿਆ ਤੇ ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਪੁੱਛ ਲਿਆ ਕਰੋ ਸਮੇਂ-ਸਮੇਂ ਨਾਲ, ਕੋਈ ਨਵਾਂ ਪਸ਼ੂ ਖੜਾ ਹੋਇਆ ਹੋਵੇ ਇਸ ਘਰੇ ਤਾਂ ਤੁਸੀਂ ਉਹਦੀ ਜਾਣਕਾਰੀ ਲੈ ਸਕਦੇ ਜੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਨਿਜ਼ਾਮੀ ਵਾਲਾ ਕਰਨੀ ਆ, ਨਿਜ਼ਾਮਦੀਨ ਵਾਲਾ ਪਿੰਡ ਆ ਦੋਸਤੋ, ਬਿਲਕੁਲ ਬੰਗਾਲੀ ਵਾਲਾ ਪੁਲ ਨੇੜੇ ਆ। ਮਖੂ ਤੋਂ ਜਦੋਂ ਆਪਾਂ ਅੰਮ੍ਰਿਤਸਰ ਨੂੰ ਆਉਣੇ ਆ ਤੇ 2.5-3 ਕਿਲੋਮੀਟਰ ਬੰਗਾਲੀ ਵਾਲਾ ਪੁਲ ਆ ਤੇ ਬੰਗਾਲੀ ਵਾਲੇ ਪੁਲ ਦੇ ਬਿਲਕੁਲ ਨਾਲ ਲੱਗਦਾ ਪਿੰਡ ਨਿਜ਼ਾਮੀ ਵਾਲਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।